ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਵੀਡੀਓ ਆਪਣੀ ਡੇਲੀ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ ਦਸ ਵੱਜ ਕੇ ਤੀਹ ਮਿੰਟ ਤੇ। ਤੇ ਹਰ ਰੋਜ਼ ਬਹੁਤ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਜਦੋਂ ਹੀ ਵੀਡੀਓ ਆਵੇ ਤੁਹਾਡੀ ਘੰਟੀ ਵੱਜ ਜੇ। ਹਾਂਜੀ, ਤੇ ਅੱਜ ਤੁਹਾਨੂੰ ਬਹੁਤ ਹੀ ਪਿਆਰੇ ਸੂਟ ਦੇਣੇ ਆ ਆਪਾਂ, ਬਹੁਤ ਹੀ ਸੋਹਣੇ, ਠੀਕ ਹੈ। ਆਰਕੰਡੀ ਕਾਟਨ ਦੇ ਸੂਟ ਦੇਣੇ ਤੁਹਾਨੂੰ, ਬਹੁਤ ਪਿਆਰੇ ਸੂਟ ਹੁੰਦੇ ਆ ਤੇ ਫੈਬਰਿਕ ਏ ਕਲਾਸ ਆਊਗਾ ਤੁਹਾਡੇ ਕੋਲੇ ਤੇ ਸਾਰੇ ਡਿਜ਼ਾਈਨਰ ਹੋਣਗੇ ਤੇ ਵਿਦ ਦੁਪੱਟਾ ਹੋਣਗੇ ਤੇ ਪ੍ਰਾਈਸ ਡਿਫਰੈਂਟ ਡਿਫਰੈਂਟ ਹੋਣਗੇ, ਜਿਸ ਹਿਸਾਬ ਨਾਲ ਕਿਸੇ ਤੇ ਬਾਟਮ ਵਰਕ ਹੈ, ਕੋਈ ਪਲੇਨ ਹੈ, ਕੋਈ ਕਿਵੇਂ ਹੈ। ਤੇ ਲਓ ਜੀ, ਤੁਹਾਨੂੰ ਕੁਆਂਟੀਟੀ ਵੀ ਦਵਾਂਗੇ ਤੇ ਕੁਆਲਿਟੀ ਵੀ ਦਵਾਂਗੇ, ਦੋਵੇਂ ਚੀਜ਼ਾਂ ਦਵਾਂਗੇ। ਲਓ ਜੀ, ਕਰਦੇ ਹਾਂ ਸ਼ੁਰੂ। ਪਹਿਲਾ ਹੀ ਬਲੈਕ ਸੂਟ, ਆਰਕੰਡੀ ਕਾਟਨ ਹੈ, ਠੀਕ ਹੈ, ਬਹੁਤ ਪਿਆਰੀ, ਇਹ ਨਹੀਂ ਕਿ ਚੁਭਣ ਵਾਲੀ ਹੈ, ਉਹ ਨਹੀਂ ਹੈ। ਬਹੁਤ ਸੋਹਣਾ ਸੂਟ ਮਿਲੂਗਾ ਤੁਹਾਨੂੰ। ਪ੍ਰਿੰਟ ਵੇਖੋ ਤੇ ਫਿਰ ਸਾਰੇ ਨੂੰ ਲੇਸਿੰਗ ਕਰਕੇ ਡਿਜ਼ਾਈਨਿੰਗ ਕੀਤੀ ਹੋਈ ਹੈ, ਦੇਖੋ ਪੂਰੀ ਖੂਬਸੂਰਤ ਡਿਜ਼ਾਈਨਿੰਗ। ਗਰਮੀਆਂ ਦੇ ਵਿੱਚ ਇਹੋ ਜਿਹੇ ਸੂਟ ਬਹੁਤ ਜ਼ਿਆਦਾ ਪਿਆਰੇ ਲੱਗਦੇ ਹੁੰਦੇ ਨੇ ਪਾਏ ਹੋਏ, ਠੀਕ ਹੈ। ਤੇ ਇਹ ਤੁਹਾਨੂੰ ਮਿਲੂ ਇਹਦਾ ਕਾਟਨ ਦਾ ਬਾਟਮ ਤੇ ਸੈਲਫ ਪ੍ਰਿੰਟ ਹੋਊਗੀ ਤੇ ਨਾਲ ਉਹਦੇ ਤੇ ਇਹ ਵਾਲਾ ਹੋਊਗਾ ਵਰਕ, ਜਿਹੜਾ ਲੇਸ ਹੈ ਨਾ ਉਹਦੇ ਨਾਲ ਦਾ ਇੱਥੇ ਵਰਕ ਹੋਇਆ ਹੋਇਆ ਸਾਰੇ ਸਲਵਾਰ ਦੇ ਉੱਤੇ, ਦੇਖੋ ਕਿੰਨਾ ਪਿਆਰਾ, ਠੀਕ ਹੈ।
ਬਾਟਮ।
ਢਾਈ ਢਾਈ ਦਾ ਮਿਲੂਗਾ ਕੱਟ ਤੇ ਨਾਲ ਤੁਹਾਨੂੰ ਮਿਲੂਗਾ ਮਸਲੀਨ ਦਾ, ਪੂਰੀ ਵਧੀਆ ਮਸਲੀਨ, ਮਤਲਬ ਪਾਣੀ ਜਾਂ ਨਹੀਂ, ਬਿਲਕੁਲ ਹੀ ਪਤਲਾ ਜੀ ਉਹ ਨਹੀਂ। ਬਹੁਤ ਸੋਹਣਾ ਤੁਹਾਨੂੰ ਟਾਈ ਡਾਈ ਦਾ ਮਸਲੀਨ ਦਾ ਦੁਪੱਟਾ ਮਿਲੂਗਾ ਨਾਲ ਖੁੱਲਾ ਤੇ ਨਾਲ ਉਹਦੇ ਲੱਗੀ ਹੋਊਗੀ ਲੇਸ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗਾ ਮਿਲੂਗਾ ਅਠਾਰਾਂ ਸੌ ਪੰਜਾਹ, ਜਿਹਦੇ ਬਾਟਮ ਵਰਕ ਹੈ ਉਹ ਅਠਾਰਾਂ ਸੌ ਪੰਜਾਹ ਚ ਮਿਲੂਗਾ। ਲਓ ਜੀ, ਇੱਕ ਕਲਰ ਤੁਹਾਨੂੰ ਹੋਰ ਦੇਵਾਂਗੇ ਇਹਦੇ ਚ, ਲਓ ਕਰੀਮ ਕਲਰ, ਜਿਹੜਾ ਮਰਜ਼ੀ ਕਲਰ ਤੁਸੀਂ ਪਿਕ ਕਰ ਲਿਓ ਜੀ। ਬਹੁਤ ਸੋਹਣਾ ਸੂਟ ਤੁਹਾਡੇ ਕੋਲੇ ਆਉਣ ਵਾਲਾ ਹੈ। ਆ ਲਓ, ਪ੍ਰਿੰਟ ਬਹੁਤ ਸੋਹਣੇ ਨੇ, ਸਾਰਿਆਂ ਨਾਲੋਂ ਵੱਡੀ ਗੱਲ, ਬਹੁਤ ਖੂਬਸੂਰਤ ਪ੍ਰਿੰਟ ਤੇ ਰੌਣਕ ਭਰੇ ਸੂਟ ਨੇ ਪੂਰੇ ਐਨ ਵਧੀਆ ਤੇ ਨਾਲ ਖੂਬਸੂਰਤ ਵਰਕ, ਕੋਈ ਲਾਈਨਿੰਗ ਨਹੀਂ। ਸ਼ਰਟ ਨੂੰ ਤਾਂ ਮੇਰੇ ਖਿਆਲ ਹੈ ਲੱਗੂ, ਆਰਕੰਡੀ ਨੂੰ ਹਨਾ, ਵੈਸੇ ਲੱਗਦੀ ਹੁੰਦੀ ਹੈ।
ਸ਼ਰਟ ਨੂੰ ਤਾਂ ਲੱਗੂ ਜੂ ਤਾਂ ਵਧੀਆ ਬਣ ਜਾਊਗਾ। ਹੂੰ ਪਰ ਇਹ ਆਕੜੀ ਦੀ ਵਾਲੀ ਨਹੀਂ ਹੈਗੀ, ਸੌਫਟ ਵਾਲੀ ਆ।
ਹਾਂ, ਇਹ ਬਾਹਲੀ ਆਕੜੀ ਜੀ ਉਹ ਵਾਲੀ ਨਹੀਂ ਹੈਗੀ ਇਹ, ਤੇ ਮੇਰਾ ਖਿਆਲ ਹੈ ਸ਼ਾਇਦ ਬਿਨਾਂ ਲਾਈਨਿੰਗ ਤੋਂ ਵੀ ਸਰ ਜੂਗਾ। ਤੇ ਆਹ ਤੁਹਾਡੀ ਸਲਵਾਰ ਹੋ ਗਈ, ਇਹਨੂੰ ਤਾਂ ਕੀ ਲੱਗਣੀ ਹੈ, ਕਾਟਨ ਦੀ ਸਲਵਾਰ ਹੈ ਤੇ ਇਹ ਆ ਗਿਆ ਇਹਦੇ ਉੱਤੇ ਵਰਕ, ਠੀਕ ਹੈ ਜੀ। ਤੇ ਆਹ ਤੁਹਾਨੂੰ ਮਿਲੂ ਇਹਦਾ ਦੁਪੱਟਾ, ਇਹਦੇ ਨਾਲ ਇਹ ਦੁਪੱਟਾ ਹੋਊਗਾ ਟਾਈ ਡਾਈ ਦੇ ਦੁਪੱਟੇ ਮਸਲੀਨ ਦੇ, ਪੂਰੀ ਹੈਵੀ ਮਸਲੀਨ ਹੈ ਵਧੀਆ ਵਾਲੀ ਤੇ ਲੇਸਾਂ ਲੱਗੀਆਂ ਹੋਈਆਂ। ਸਤਾਰਾਂ ਸੌ ਸੌਰੀ ਅਠਾਰਾਂ ਸੌ ਪੰਜਾਹ ਚ, ਠੀਕ ਹੈ ਜੀ।
ਅਠਾਰਾਂ ਸੌ ਪੰਜਾਹ।
ਇੱਕ ਕਲਰ ਤੁਹਾਨੂੰ ਇਹ ਮਿਲੂਗਾ ਇਹਦੇ ਚ, ਠੀਕ ਹੈ ਜੀ, ਬਹੁਤ ਸੋਹਣਾ ਮਸਟਰਡ ਕਲਰ, ਲਓ, ਠੀਕ ਹੈ ਜੀ। ਬਾਟਮ ਵਰਕ ਵੀ ਦਿਖਾ ਦਿੰਨੀ ਹੈ ਕਿਹੜੇ ਰੰਗ ਲੱਗੇ ਹੋਏ ਨੇ, ਤੁਹਾਨੂੰ ਪਤਾ ਲੱਗ ਜਾਊਗਾ ਕਲਰ ਕੈਸੇ ਹੈ। ਆ ਲਓ ਜੀ, ਇਹ ਕਲਰ ਕੰਬੀਨੇਸ਼ਨ ਲੱਗਿਆ ਜਿਹੜਾ ਇਹਦੇ ਪ੍ਰਿੰਟ ਚ ਉਹੀ, ਠੀਕ ਹੈ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਦੁਪੱਟਾ। ਲਓ ਜੀ, ਅਗਲਾ ਸ਼ਰਟ ਦਾ ਪ੍ਰਿੰਟ ਚੇਂਜ ਹੋ ਗਿਆ, ਫੈਬਰਿਕ ਉਹੀ ਹੈ। ਆ ਲਓ, ਲਓ ਜੀ, ਇਹ ਆ ਗਿਆ ਸਲਵਾਰ ਦੇ ਉੱਤੇ ਵਰਕ ਤੁਹਾਨੂੰ ਸੈਲਫ ਦੇ ਵਿੱਚ ਡੀਪ ਰਾਣੀ ਜਿਹਾ ਕਲਰ ਹੈ, ਠੀਕ ਹੈ। ਤੇ ਇਹ ਆ ਗਿਆ ਜੀ ਤੁਹਾਡਾ ਆਰਕੰਡੀ ਦਾ ਸ਼ਰਟ।
ਲਓ, ਆਹ ਤੁਹਾਨੂੰ ਸ਼ਰਟ ਦੇ ਉੱਤੇ ਡਿਜ਼ਾਈਨਿੰਗ ਮਿਲ ਰਹੀ ਹੈ, ਪ੍ਰੋਪਰ ਡਿਜ਼ਾਈਨਿੰਗ ਕੀਤੀ ਹੋਈ ਹੈ, ਖੁੱਲਾ ਡੁੱਲਾ ਫੈਬਰਿਕ ਮਿਲ ਰਿਹਾ ਤੁਹਾਨੂੰ, ਠੀਕ ਹੈ। ਲਓ, ਬਹੁਤ ਸੋਹਣੀ ਲੁੱਕ ਦੇ ਵਿੱਚ ਆਉਣਾ। ਲੈਣ ਦੇਣ ਲਈ ਵੀ ਚੀਜ਼ਾਂ ਬਹੁਤ ਸੋਹਣੀਆਂ, ਆਪਣੇ ਲਈ ਤਾਂ ਹੈ ਹੀ ਹੈ। ਲੇਸਿਸ ਸਾਰੀਆਂ ਵਧੀਆ ਤੇ ਸਫਾਈ ਨਾਲ ਲੱਗੀਆਂ ਹੋਈਆਂ। ਤੇ ਆਹ ਆ ਗਿਆ ਜੀ ਤੁਹਾਡਾ ਮਸਲੀਨ ਦਾ ਦੁਪੱਟਾ, ਠੀਕ ਹੈ। ਲਓ, ਹਲੇ ਤਾਂ ਇਹ ਥੋੜਾ ਜਿਹਾ ਦਬੇ ਦੁਬੇ ਪਏ ਹੁੰਦੇ ਨੇ ਸਾਡੇ, ਤੇ ਅਦਰਵਾਈਜ਼ ਤਾਂ ਮਸਲੀਨ ਬਹੁਤ ਜ਼ਿਆਦਾ ਸੋਹਣੀ ਹੈ। ਜਦੋਂ ਇਹਨੂੰ ਤੁਸੀਂ ਪ੍ਰੈਸ ਕਰਨਾ ਨਾ, ਐਨ ਲਸ਼ ਲਸ਼ ਕਰਨਾ ਸੂਟ। ਤੇ ਪ੍ਰਾਈਸ ਇਹਦਾ ਵੀ ਅਠਾਰਾਂ ਪੰਜਾਹ।
ਸੇਮ।
ਇੱਕ ਕਲਰ ਤੁਹਾਨੂੰ ਇਹ ਮਿਲੂਗਾ ਗ੍ਰੇ, ਉਹਦੇ ਉੱਤੇ ਇਹ ਕਲਰ ਕੰਬੀਨੇਸ਼ਨ ਲੱਗੀ ਹੈ ਬਾਟਮ ਨੂੰ, ਠੀਕ ਹੈ ਜੀ। ਇੱਕ ਕਲਰ ਮਿਲੂਗਾ ਫਿਰੋਜ਼ੀ। ਜਸਟ ਪਿਕ ਚੀਜ਼ਾਂ ਨੇ ਸਾਰੀਆਂ, ਮਿੰਟੋ ਮਿੰਟੀ ਫਾਈਨਲ ਕਰਨ ਵਾਲੀਆਂ। ਆ ਆ ਗਿਆ ਜੀ ਤੁਹਾਡਾ ਬਾਟਮ ਵਰਕ, ਠੀਕ ਹੈ, ਪ੍ਰੋਪਰ ਫਿਰੋਜ਼ੀ ਕਲਰ ਹੈ, ਬਹੁਤ ਸੋਹਣਾ। ਅਗਲਾ ਦੇਖੋ, ਆ ਲਓ ਜੀ, Aurgandy ਬਹੁਤ ਪਿਆਰੀ ਹੋਊਗੀ, ਉਹ ਨਹੀਂ ਹੈਗੀ ਜਿਹੜੀ ਚੁਭਦੀ ਜੀ ਹੁੰਦੀ ਹੈ, ਬਿਲਕੁਲ ਵੀ ਨਹੀਂ। ਬਹੁਤ ਸੋਹਣਾ ਤੁਹਾਡੇ ਕੋਲ ਫੈਬਰਿਕ ਆਊਗਾ। ਹਲੋ, ਤੇ ਇਸ ਤਰ੍ਹਾਂ ਤੁਹਾਨੂੰ ਮਿਲੂਗਾ ਡਬਲ ਡਬਲ ਲੇਸਿਸ ਦਾ ਪੈਨਲ, ਨਾਲ ਤੁਹਾਨੂੰ ਘੇਰੇ ਦੇ ਉੱਤੇ ਮਿਲ ਰਿਹਾ ਹੈ, ਨਾਲ ਤੁਹਾਨੂੰ ਇਹ ਵਾਲੀ ਮਿਲੂਗੀ ਬਾਟਮ। ਲਓ ਜੀ, ਕਾਟਨ ਦੀ ਬਾਟਮ ਤੇ ਉਹਦੇ ਉੱਤੇ ਇਸ ਤਰ੍ਹਾਂ ਦਾ ਵਰਕ, ਬਹੁਤ ਸੋਹਣਾ ਤੁਹਾਨੂੰ ਵਰਕ ਮਿਲੂਗਾ। ਤੇ ਨਾਲ ਤੁਹਾਨੂੰ ਮਿਲ ਰਿਹਾ ਇਹ ਦੁਪੱਟਾ, ਪੂਰਾ ਰੈਡੀ ਹੈ ਦੁਪੱਟਾ, ਲੇਸਿਸ ਵਗੈਰਾ ਲਾ ਕੇ, ਟਾਈ ਡਾਈ ਹੋ ਕੇ, ਤੁਹਾਨੂੰ ਪਤਾ ਵੀ ਡਾਈਆਂ ਹੀ ਨਹੀਂ ਮਾਣ ਹੈਗੀਆਂ। ਤੇ ਫੈਬਰਿਕ ਬਹੁਤ ਸੋਹਣਾ, ਸਾਰਿਆਂ ਨਾਲੋਂ ਵੱਡੀ ਗੱਲ। ਲਓ, ਦੁਪੱਟੇ ਦਾ ਫੈਬਰਿਕ ਵੀ ਤੁਹਾਡੇ ਕੋਲੇ ਬਹੁਤ ਸੋਹਣਾ ਆਊਗਾ। ਤੇ ਪ੍ਰਾਈਸ ਕੀ ਮਿਲ ਰਿਹਾ? ਸਿਰਫ ਅਠਾਰਾਂ ਸੌ ਪੰਜਾਹ। ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ, ਸ਼ਿਪਿੰਗ ਅਸੀਂ ਹੀ ਪੇ ਕਰਾਂਗੇ, ਅਠਾਰਾਂ ਸੌ ਪੰਜਾਹ ਦੇ ਵਿੱਚ ਇਨਕਲੂਡਡ ਹੀ ਹੈ ਤੁਹਾਡੀ, ਠੀਕ ਹੈ। ਆ ਲਓ, ਗ੍ਰੇ ਕਲਰ, ਬਹੁਤ ਸੋਹਣੀਆਂ, ਮਤਲਬ ਪ੍ਰਿੰਟਿੰਗਸ ਬਹੁਤ ਸੋਹਣੀਆਂ ਨੇ। ਆ ਲਓ ਜੀ, ਇਹ ਆ ਗਿਆ ਗ੍ਰੇ ਕਲਰ ਦੇ ਉੱਤੇ।
ਚੱਕ ਲਈ ਗੁਲਸ਼ਨ।
ਲਓ ਜੀ, ਇਹ ਵਰਕ ਗ੍ਰੇ ਨੂੰ ਗ੍ਰੇ ਨਾਲ ਹੀ ਵਰਕ ਕੀਤਾ ਹੈ, ਠੀਕ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਇਹ ਆ ਗਿਆ ਇਹਦਾ ਦੁਪੱਟਾ, ਅਠਾਰਾਂ ਸੌ ਪੰਜਾਹ ਚ ਤੁਹਾਡੇ ਕੋਲ ਪਹੁੰਚ ਜੂਗਾ। ਲਓ ਜੀ, ਅਗਲਾ
ਸੇਮ ਦਾ ਹੀ ਹਨਾ।
ਹੂੰ ਸੇਮ ਦਾ ਅਗਲਾ ਕਲਰ, ਠੀਕ ਹੈ ਜੀ।
ਫਨ ਵਰਲਡ, ਜੈਦੇਵ ਰੋਡ, ਰੋਡ ਤੇ ਫਨ ਵਰਲਡ ਸਾਹਮਣੇ, ਪਟਿਆਲੇ।
ਹਲੋ ਹਲੋ, ਇਹ ਆ ਗਿਆ ਦੁਪੱਟਾ।
ਨਹੀਂ ਤੁਸੀਂ ਮੈਮ ਤੁਸੀਂ ਬੁੱਕ ਕਰਵਾ ਸਕਦੇ ਹੋ ਜੇ ਕਰਵਾਉਣਾ ਹੋਵੇ ਤੁਹਾਡੇ ਕੋਲ।
ਲਓ ਜੀ, ਆ ਗਿਆ ਤੁਹਾਡਾ ਸ਼ਰਟ ਪੀਸ, ਪੂਰਾ ਢਾਈ ਮੀਟਰ ਦਾ ਸ਼ਰਟ ਪੀਸ ਹੋਊਗਾ, ਖੁੱਲਾ ਡੁੱਲਾ ਬਣੂਗਾ ਤੁਹਾਡਾ, ਠੀਕ ਹੈ, ਪ੍ਰੋਪਰ ਸੂਟ ਬਣੂਗਾ। ਲਓ ਜੀ, ਤੇ ਇਹ ਆ ਗਿਆ ਤੁਹਾਡਾ ਬਾਟਮ, ਇਹ ਵਿਦਆਊਟ ਵਰਕ ਆਉਣਗੇ ਹੁਣ, ਠੀਕ ਹੈ। ਤੇ ਇਹਨਾਂ ਦੇ ਦੁਪੱਟੇ ਹੋਣਗੇ ਪਿਓਰ ਦੇ, ਉਹਨਾਂ ਦੇ ਮਸਲੀਨ ਦੇ ਸੀ, ਇਹਨਾਂ ਦੇ ਪਿਓਰ ਦੇ ਦੁਪੱਟੇ ਆ। ਹਲੋ, ਇਹ ਤੁਹਾਨੂੰ ਮਿਲਣੇ ਹੈ ਸਤਾਰਾਂ ਸੌ ਚ, ਠੀਕ ਹੈ ਜੀ।
ਸਤਾਰਾਂ ਸੌ ਚ।
ਇਹ ਇੱਕ ਸੱਤ ਜ਼ੀਰੋ ਜ਼ੀਰੋ ਚ ਪਿਓਰ ਦਾ ਦੁਪੱਟਾ, ਆਪਣੀ ਪੀਕੋ ਹੋਈ ਵੀ ਹੈ, ਠੀਕ ਹੈ ਜੀ। ਅਗਲਾ ਕਲਰ ਤੁਹਾਨੂੰ ਇਹਦੇ ਚ ਇਹ ਮਿਲੂਗਾ, ਲੈਮਨ ਜਿਹਾ ਕਲਰ ਹੈ, ਬਹੁਤ ਸੋਹਣਾ। ਜਸਟ ਪਿਕ ਚੀਜ਼ਾਂ ਨਹੀਂ, ਬਹੁਤ ਸੋਹਣੇ ਸੋਹਣੇ ਸੂਟ ਨੇ। ਆ ਲਓ, ਠੀਕ ਹੈ ਜੀ। ਆਹ ਤੁਹਾਨੂੰ ਮਿਲੂਗਾ ਦੁਪੱਟਾ, ਉਹਦੇ ਨਾਲ ਦਾ ਹੀ ਹੈ ਸੇਮ। ਅਗਲਾ ਆ ਗਿਆ ਇਹ ਵਾਲਾ ਵਾਈਨ ਮੈਰੂਨ, ਠੀਕ ਹੈ ਜੀ। ਤੇ ਅਗਲਾ ਆ ਗਿਆ ਬਹੁਤ ਪਿਆਰਾ ਜਿਹਾ ਮਿੱਠਾ ਜਿਹਾ sky blue and blue the combination, ਠੀਕ ਹੈ। ਅਗਲਾ ਆ ਗਿਆ ਇਹ ਵਾਲਾ, ਪ੍ਰੋਪਰ ਡਿਜ਼ਾਈਨਿੰਗ ਮਿਲੂਗੀ, ਏ ਕਲਾਸ ਫੈਬਰਿਕ ਆਊਗਾ ਤੁਹਾਡੇ ਕੋਲ। ਲਓ ਫੈਬਰਿਕ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ, ਬਹੁਤ ਪਿਆਰਾ ਜਿਹਾ ਪ੍ਰਿੰਟ। ਇਹਨਾਂ ਦੇ ਬਾਟਮਸ ਦੇ ਉੱਤੇ ਵਰਕ ਨਹੀਂ ਹੈਗਾ, ਠੀਕ ਹੈ ਜੀ। ਹਾਂ ਲਓ, ਪਲੇਨ ਬਾਟਮ ਰਹਿਣਗੇ, ਸੈਲਫ ਉਹਦੇ ਵਾਲੇ
ਡਿਜੀਟਲ ਪ੍ਰਿੰਟਿੰਗ ਵਾਲਾ।
ਡਿਜੀਟਲ ਪ੍ਰਿੰਟਿੰਗ ਵਾਲੇ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਲਓ ਅਗਲਾ ਨਾਰਮਲ ਕਾਟਨ ਪਾ ਪਾ ਕੇ ਵੀ ਅੱਕ ਜਾਈਦਾ, ਕੁਝ ਚੇਂਜ ਬਹੁਤ ਅੱਛੀ ਲੱਗੂਗੀ ਤੁਹਾਨੂੰ। ਆ ਲਓ, ਠੀਕ ਹੈ। ਬਾਟਮ ਕਲਰ ਦਿਖਾ ਦਿੰਨੀ ਹੈ, ਇਹ ਵਾਲਾ ਬਾਟਮ ਕਲਰ ਹੋਊਗਾ ਇਹਦਾ, ਠੀਕ ਹੈ ਜੀ, ਸਕਿਨ ਕਲਰ ਦਾ ਜਿਹੜਾ ਵਿੱਚ ਦਿਸਦਾ ਹੈ। ਇਹ ਆ ਗਿਆ ਜੀ ਤੁਹਾਡਾ ਮਿੱਠਾ ਪੈਰਟ ਕਲਰ, ਬਾਟਮ ਇਹਦਾ ਵੀ ਦਿਖਾ ਦਿੰਨੀ ਕਿਹੜਾ ਹੋਊਗਾ, ਇਹ ਬਾਟਮ ਹੋਊਗਾ ਇਹਦਾ, ਠੀਕ ਹੈ ਜੀ।
ਹਾਂਜੀ।
ਅਗਲਾ
ਪੀਚ।
ਪੀਚ ਕਲਰ ਹੈ, ਉਹਦਾ ਹੀ ਹੈ, ਹਾਂ ਉਹਦਾ ਹੀ ਪੀਚ ਕਲਰ ਹੈ, ਹਾਂ।
ਉਹਦਾ ਹੀ ਆ ਉਸੇ।
ਲਓ ਜੀ, ਇਹਦੇ ਆ ਉਹਨਾਂ ਦੇ ਗਲੇ ਤੇ ਨਹੀਂ ਸੀ ਮੇਰੇ ਖਿਆਲ 'ਚ, ਕੀ ਸੀਗਾ? ਨਹੀਂ ਸੀ, ਉਹਨਾਂ ਦੇ ਪੈਨਲ ਸੀ, ਇਹਦੇ ਗਲੇ ਤੇ ਵੀ ਨਾਲ ਬਣਿਆ ਹੋਇਆ, ਠੀਕ ਹੈ। ਮੇਰਾ ਖਿਆਲ ਹੈ ਵੀ ਉਹਨਾਂ ਦੇ ਗਲੇ ਤੇ ਨਹੀਂ ਸੀਗਾ। ਹੂੰ ਉਹਨਾਂ ਦੇ ਡਬਲ ਡਬਲ ਪੈਨਲ ਸੀ, ਇਹਦੇ ਸਿੰਗਲ ਪੈਨਲ ਹੈ ਤੇ ਇਹਦੇ ਗਲੇ ਤੇ ਬਣਿਆ ਹੋਇਆ, ਬਸ ਇੰਨਾ ਕੀ ਫਰਕ ਹੈ, ਬਾਕੀ ਉਹੀ ਚੀਜ਼ ਹੈ, ਠੀਕ ਹੈ।
ਹੂੰ। ਇਹਦਾ ਪੈਨਲ ਸਿੰਗਲ ਆ, ਗਲੇ ਤੇ ਲਾਤਾ। ਹੂੰ।
ਪੀਚ ਕਲਰ ਦੀ ਬਾਟਮ ਹੈ ਤੇ ਆ ਲਓ ਜੀ, ਇਹ ਆ ਗਿਆ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਫੁੱਲ ਪਿਓਰ ਦੇ ਦੁਪੱਟੇ, ਪੀਕੋ ਹੋਈ ਵੀ। ਆ ਲਓ, ਠੀਕ ਹੈ, ਪ੍ਰਿੰਟਿੰਗ ਬਹੁਤ ਸੋਹਣੀ। ਪ੍ਰਾਈਸ ਕੀ ਹੈ? ਸਿਰਫ
ਸਤਾਰਾਂ ਸੌ।
ਸਤਾਰਾਂ ਸੌ ਰੁਪਈਆ। ਲਓ ਜੀ, ਅਗਲਾ ਇਹ ਆ ਗਿਆ। ਲਓ ਜੀ, ਸੇਮ ਦਾ ਹਨਾ?
ਨਹੀਂ, ਨਵਾਂ ਡਿਜ਼ਾਈਨ ਆ।
ਨਹੀਂ, ਨਵਾਂ ਡਿਜ਼ਾਈਨ ਹੈ, ਦੂਸਰਾ ਹੈ, ਖੋਲਦੀ ਹਾਂ ਮੈਂ। ਲਓ ਜੀ, ਪਹਿਲਾਂ ਤਾਂ ਕਲਰ ਬਹੁਤ ਸੋਹਣਾ, ਫਿਰੋਜ਼ੀ ਦੇ ਨਾਲ ਬਲੂ ਦੀ ਪ੍ਰਿੰਟਿੰਗ ਬਹੁਤ ਪਿਆਰਾ ਹੈ। ਲਓ ਦੇਖੋ, ਡਿਜ਼ਾਈਨਿੰਗ ਕੀਤੀ ਹੋਈ ਮਿਲਣੀ ਹੈ, ਕੋਈ ਐਕਸਟਰਾ ਖਰਚਾ ਤੁਸੀਂ ਨਹੀਂ ਕਰਨਾਗਾ, ਠੀਕ ਹੈ। ਤੇ ਜਿਹੜੀ ਇਹਨਾਂ ਦੀ ਬਾਟਮਸ ਨੇ, ਉਹ ਵੀ ਲੀਵੀਆ ਕਾਟਨ ਵਗੈਰਾ ਦੀਆਂ ਨੇ, ਉਹ ਕੰਮ ਚਲਾਊ ਨਹੀਂ ਹੈ। ਸਾਰੇ ਸੂਟ ਤੁਹਾਨੂੰ ਬ੍ਰਾਂਡਡ ਹੀ ਮਿਲਣਗੇ, ਨਾਨ ਬ੍ਰਾਂਡਡ ਆਈਟਮ ਕੋਈ ਨਹੀਂ ਹੋਊਗੀ ਇਹਨਾਂ 'ਚ। ਲਓ ਲਓ ਜੀ, ਫੁੱਲ ਪਿਓਰ ਦਾ ਬਹੁਤ ਸੋਹਣਾ ਦੁਪੱਟਾ। ਲਓ, ਖਿੱਲਾ ਵਰਗਾ। ਹਾਂ ਲਓ, ਮੈਂ ਪੁੱਠਾ ਖੋਲਤਾ। ਹਾਂ, ਆ ਲਓ ਜੀ, ਦੁਪੱਟਾ ਦੇਖੋ, ਖੁੱਲੇ ਡੁੱਲੇ ਦੁਪੱਟੇ, ਪੀਕੋ ਹੋਈ ਵੀ ਹੈ, ਫੁੱਲ ਪਿਓਰ ਦੇ। ਤੇ ਅਗਲਾ ਆ ਗਿਆ ਇਹਦੇ 'ਚ ਇਹ ਕਲਰ, ਠੀਕ ਹੈ ਜੀ। ਡਿਊਟੀ ਤੇ ਪਾਓ, ਆਉਂਦੇ ਜਾਂਦੇ ਪਾਓ, ਗਿਫਟ ਕਰੋ ਨੂੰਹਾਂ ਧੀਆਂ ਨੂੰ। ਬਹੁਤ ਸੋਹਣੀਆਂ ਚੀਜ਼ਾਂ ਨੇ, ਟਰੈਂਡੀ ਨੇ, ਪਹਿਨਣ ਵਾਲੀਆਂ ਨੇ, ਠੀਕ ਹੈ। ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਇਹ ਜਿਹੀਆਂ ਚੀਜ਼ਾਂ, ਕਢਾਈਆਂ ਕਢੂਈਆਂ ਨਾਲੋਂ ਹਟ ਕੇ ਹੋ ਗਿਆ ਗਰਮ। ਲਓ ਜੀ, ਇਹ ਆ ਗਿਆ ਜੀ ਬਲੈਕ ਦੇ ਉੱਤੇ, ਠੀਕ ਹੈ। ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਸੇਮ ਪ੍ਰਿੰਟ ਮੈਂ ਤੁਹਾਨੂੰ ਐਂਡ 'ਚ ਦਿਖਾਉਂਗੀ ਵੀਡੀਓ ਦੇ, ਬਸ ਉਹਦੀ ਲੇਸ ਡਿਜ਼ਾਈਨ ਫਰਕ ਹੋਊਗਾ। ਹੁਣ ਅਸੀਂ ਆਪਣਾ ਨੰਬਰਿੰਗ ਕਰ ਲਈ ਸੀ, ਇਸ ਕਰਕੇ ਨਹੀਂ ਦਿਖਾਇਆ ਇੱਥੇ।
ਹੂੰ।
ਬਸ ਤੁਸੀਂ ਯਾਦ ਰੱਖ ਲਿਓ ਵੀ ਇਹਦਾ ਸੇਮ ਦਾ ਪ੍ਰਿੰਟ ਵੀਡੀਓ ਦੇ ਐਂਡ 'ਚ ਵੀ ਆਊਗਾ, ਠੀਕ ਹੈ। ਇਹ ਤੁਹਾਨੂੰ ਮਿਲ ਰਿਹਾ ਹੈ
ਦੁਪੱਟਾ।
ਦੁਪੱਟਾ, ਠੀਕ ਹੈ ਜੀ। ਇਹਦੇ ਇੱਧਰ ਵੀ ਪੀਕੋ ਹੋਈ ਵੀ ਹੈ, ਪਤਾ ਨਹੀਂ ਦੋਨੋਂ ਪਾਸੇ ਦੁਪੱਟੇ ਦੇ, ਪਤਾ ਨਹੀਂ ਕੀ ਹਿਸਾਬ ਹੈ।
ਹਾਂ।
ਆ ਲਓ, ਠੀਕ ਹੈ।
ਹੂੰ।
ਲਓ ਜੀ, ਹੂੰ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੋਈ ਹੈ, ਸਾਰਿਆਂ ਨੂੰ ਵੱਡੀ ਗੱਲ। ਕੱਪੜਾ ਤੁਹਾਡਾ ਚਿੱਤ ਖੁਸ਼ ਹੋ ਜਾਣਾ ਦੇਖ ਕੇ ਸੂਟ। ਲਓ, ਕਿੰਨਾ ਪਿਆਰਾ ਸਰਦਾਰੀ ਸੂਟ ਤੇ ਉਹਦੇ ਉੱਤੇ ਬਹੁਤ ਸੋਹਣੀ ਪੇਸਟਲ ਜੇ ਕਲਰ ਦੀ ਲਾਈ ਹੋਈ ਹੈ ਲੇਸ, ਡਿਜ਼ਾਈਨਰ ਪ੍ਰੋਪਰ ਕੀਤਾ ਹੋਇਆ ਹੈ ਸੂਟ ਨੂੰ। ਇਹ ਆ ਗਈ ਇਹਦੀ ਸਲਵਾਰ ਲਿਵੀਆ ਕਾਟਨ ਦੀ ਤੇ ਨਾਲ ਤੁਹਾਨੂੰ ਦੁਪੱਟਾ ਦਵਾਂਗੇ pure the. Printing and all that ਬਹੁਤ ਸੋਹਣਾ ਹੈ। ਲਓ ਜੀ, ਆ ਮਿਲੂਗਾ ਤੁਹਾਨੂੰ ਇਹਦੇ ਨਾਲ ਬਿਊਟੀਫੁਲ ਦੁਪੱਟਾ, ਠੀਕ ਹੈ। ਪੀਕੋ ਹੋਈ ਵੀ ਹੈ, ਲਾਈਨ ਲੇਸਿੰਗ ਤੁਸੀਂ ਆਪ ਕਰਾਉਣੀ ਹੈ। ਢਾਈ ਢਾਈ ਦਾ ਕੱਟ ਹੈ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਬਹੁਤ ਪਿਆਰਾ ਜਿਹਾ ਇੰਗਲਿਸ਼ ਜਿਹਾ ਕਲਰ ਹੈ। ਬਾਟਮ ਕਲਰ ਦਿਖਾ ਦਿੰਨੀ ਇਹਦਾ ਬਸ, ਠੀਕ ਹੈ। ਤੇ ਗੋਲਡਨ ਜਿਹਾ ਕਲਰ ਕਲਰ ਦਾ ਪ੍ਰਿੰਟ ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ। ਅਗਲਾ ਲਓ, ਬਹੁਤ ਹੀ ਖੂਬਸੂਰਤ ਚੀਜ਼ਾਂ, ਸੋਚਣ ਦਾ ਤਾਂ ਮਸਲਾ ਹੀ ਹੈ ਨਹੀਂਗਾ। ਇੰਨਾ ਪਿਆਰਾ ਸੂਟ ਤੁਹਾਡੇ ਕੋਲੇ ਆਉਣਾ ਹੈ। ਸਾਰੀ ਡਿਜ਼ਾਈਨਿੰਗ ਖੂਬਸੂਰਤ ਕੀਤੀ ਹੋਈ ਹੈ। ਕੋਈ ਵੀ ਤੁਹਾਡਾ ਏਜ ਗਰੁੱਪ ਹੈ ਤਾਂ ਵੀ ਤੁਸੀਂ ਇਹ ਵਾਲੀ ਡਿਜ਼ਾਈਨਿੰਗ ਪਾ ਸਕਦੇ ਹੋ, ਕਿਉਂਕਿ ਜਿਹੜੀਆਂ ਇਹਨਾਂ ਤੇ ਜਿਹੜੀਆਂ ਲੇਸਿਸ ਲੱਗੀਆਂ ਨਾ, ਉਹ ਤਿੱਖੀਆਂ ਤਿੱਖੀਆਂ ਨਹੀਂ ਹੈਗੀਆਂ। ਬਹੁਤ ਸੋਹਣੇ ਜਿਹੇ ਸੂਟ ਰੈਡੀ ਕੀਤੇ ਹੋਏ ਨੇ। ਲਓ, ਅਗਲਾ ਡਿਜ਼ਾਈਨ। ਅੱਜ ਪੂਰੀ ਵੀਡੀਓ ਆਰਕੰਡੀ ਦੀ ਰਹੂਗੀ। ਲਓ ਲਓ ਜੀ, ਡਬਲ ਲੇਸ ਸੇਮ ਬੇਸ ਦੀ। ਅਗਰ ਸੀਨੀਅਰ ਵੀ ਹੋ, ਈਜ਼ੀਲੀ ਪਾ ਸਕਦੇ ਹੋ ਤੁਸੀਂ ਆਰਾਮ ਨਾਲ, ਕਿਉਂਕਿ ਪ੍ਰਿੰਟਿੰਗ ਬਹੁਤ ਸੋਹਣੀ ਤੇ ਬਹੁਤ ਸੋਹਣਾ ਜਿਹਾ ਕਲਰ ਦੇ ਉਹਦੇ ਉੱਤੇ ਸੇਮ ਕਲਰ ਦੀਆਂ ਲੇਸਿਸ ਦਾ ਡਿਜ਼ਾਈਨ, ਠੀਕ ਹੈ। ਤੇ ਲੇਸਿਸ ਵੀ ਸੋਹਣੀਆਂ ਵਾਲੀਆਂ।
ਬਾਟਮ ਬਾਟਮ
ਤੇ ਬਾਟਮ ਕਲਰ ਤੁਹਾਨੂੰ ਦਿਖਾ ਦਿੰਨੇ ਆ, ਗੋਲਡਨ ਜਿਹੜੀ ਲੇਸ ਦਾ ਕਲਰ ਹੈ ਉਹੀ, ਠੀਕ ਹੈ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਇਹ ਡਿਜ਼ਾਈਨ ਪਹਿਲਾਂ ਨਹੀਂ ਖੁੱਲਿਆ, ਇਸ ਡਿਜ਼ਾਈਨ ਦਾ ਪਹਿਲਾ ਸੂਟ ਹੈ ਇਹ। ਓ ਮਾਈ ਗॉड, ਦੁਪੱਟੇ ਦੇਖੋ, ਬਿਊਟੀਫੁਲ। ਇਹ ਤਾਂ ਮੈਨੂੰ ਐਂ ਲੱਗ ਰਿਹਾ ਵੀ ਦੁਪੱਟੇ ਦੇ ਪੈਸੇ ਨੇ, ਇੰਨਾ ਸੋਹਣੇ ਸੋਹਣੇ ਪ੍ਰਿੰਟ ਤੇ ਖੁੱਲੇ ਡੁੱਲੇ ਦੁਪੱਟੇ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਇਹਦੇ ਵਿੱਚ ਤੁਹਾਨੂੰ, ਠੀਕ ਹੈ ਜੀ। ਅਗਲਾ ਇਹ ਮਿਲੂਗਾ। ਸਭ ਦੇ ਵਿੱਚ ਕਿਸੇ 'ਚ ਚਾਰ ਸੂਟ, ਕਿਸੇ 'ਚ ਪੰਜ। ਸਟਾਕ ਵਾਧੂ ਹੈ, ਬਟ ਜਿੰਨਾ ਵੀ ਵਾਧੂ ਹੋਵੇ ਤੁਸੀਂ ਫਾਈਨਲ ਮੈਸੇਜ ਪਾਉਣਾ ਹੈ, ਠੀਕ ਹੈ ਜੀ। ਠੀਕ ਹੈ। ਲਓ, ਹਾਂ, ਇਹਦਾ ਦੁਪੱਟਾ। ਅਗਲਾ ਕਲਰ ਇਹ ਆਊਗਾ ਜੀ, ਠੀਕ ਹੈ। ਆ ਲਓ, ਕਲਰ ਨੋਟ ਕਰ ਲਓ ਸਲਵਾਰ ਦਾ, ਇੰਗਲਿਸ਼ ਜਿਹਾ ਕਲਰ ਹੈ, ਬਹੁਤ ਸੋਹਣਾ, ਠੀਕ ਹੈ। ਲਓ ਜੀ, ਅਗਲਾ ਸੂਟ, ਕਲਰ ਤੇ ਪ੍ਰਿੰਟ, ਓ ਮਾਈ ਗॉड, ਬਹੁਤ ਹੀ ਜ਼ਿਆਦਾ ਸੋਹਣਾ ਹੈ। ਲਓ, ਫੁੱਲਾਂ ਵਾਲਾ, ਤੇ ਇਹ ਹੈ ਜੀ ਇਹਦੀ ਫੁੱਲ ਡਿਜ਼ਾਈਨਿੰਗ ਗਲੇ ਦੀ। ਲਓ, ਠੀਕ ਹੈ। ਤੇ ਇਹਦੀ ਲੇਸ ਵੀ ਚੈੱਕ ਕਰ ਲਓ, ਫੁੱਲਾਂ ਜਿਹੇ ਵਾਲੀ ਕਿੰਨੀ ਸੋਹਣੀ ਹੈ, ਤੇ ਡਿਜ਼ਾਈਨਿੰਗ ਗਲੇ ਦੇ ਉੱਤੇ ਹੋਈ ਵੀ ਹੈ। ਤੇ ਫਿਰ ਤੁਹਾਨੂੰ ਘੇਰੇ ਦੇ ਉੱਤੇ ਸਿੰਗਲ ਲੇਸ ਮਿਲਦੀ ਹੈ, ਫੁੱਲਾਂ ਵਾਲੀ ਲੇਸ ਬੜੀ ਪਿਆਰੀ। ਤੇ ਨਾਲ ਤੁਹਾਨੂੰ ਇਹਦੇ ਜਿਹੜੀ ਬਾਟਮ ਮਿਲੂਗੀ, ਉਹ ਮਿਲੂਗੀ ਮਸਲੀਨ ਦੀ। ਇਹਦੀ ਬਾਟਮ ਮਸਲੀਨ ਦੀ ਹੋਊਗੀ, ਠੀਕ ਹੈ। ਤੇ ਇਹਦਾ ਜਿਹੜਾ ਦੁਪੱਟਾ ਹੋਊਗਾ, ਉਹ ਵੀ ਮਸਲੀਨ ਦਾ ਹੋਊਗਾ, ਟਾਈ ਡਾਈ ਦਾ। ਆ ਲਓ, ਖੁੱਲੇ ਦੁਪੱਟੇ। ਆ ਦੇਖੋ, ਲਸਟਰ ਦੇਖੋ ਤੁਸੀਂ, ਆ ਗਈ।
ਹਾਂਜੀ। ਹਾਂਜੀ।
ਹਾਂ, ਦੇਖੋ ਕਿੰਨਾ ਪਿਆਰਾ ਹੈ। ਇਹ ਮਸਲੀਨ ਹੈ ਕਿ ਟੈਬੀ ਹੈ?
ਟੈਬੀ ਆ, ਹਨਾ? ਟੈਬੀ ਆ।
ਹਾਂ, ਟੈਬੀ ਦਾ ਦੁਪੱਟਾ ਹੈ, ਇਹਦੇ ਨਾਲ ਟੈਬੀ ਦਾ ਦੁਪੱਟਾ ਹੈ ਜੀ, ਠੀਕ ਹੈ।
ਹੂੰ।
ਮਸਲੀਨ ਦੀ ਸਲਵਾਰ ਹੈ ਤੇ ਟੈਬੀ ਦਾ ਦੁਪੱਟਾ ਹੈ ਤੇ ਲੇਸ ਲੱਗੀ ਹੋਈ ਹੈ। ਪ੍ਰਾਈਸ ਉਹੀ ਰਹੂਗਾ ਸਤਾਰਾਂ ਸੌ, ਠੀਕ ਹੈ ਜੀ।
ਸਤਾਰਾਂ ਸੌ।
ਆ ਲਓ, ਅਗਲਾ ਕਲਰ ਇਹ ਹੋਊਗਾ। ਦੁਪੱਟੇ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਨੇ, ਠੀਕ ਹੈ ਜੀ। ਦਿਖ ਗਿਆ ਸੀ ਚੰਗੀ ਤਰ੍ਹਾਂ?
ਦਿਖਾ ਦਿਓ।
ਆ ਲਓ ਜੀ, ਆਹ ਕਲਰ ਹੈ, ਠੀਕ ਹੈ।
ਅਗਲਾ ਆ ਗਿਆ ਇਹ ਵਾਲਾ, ਗੋਲਡਨ ਜਿਹਾ ਕਲਰ ਹੈ, ਬੜਾ ਸੋਹਣਾ।
ਗੋਲਡਨ ਜਿਹਾ।
ਠੀਕ ਹੈ, ਪ੍ਰਿੰਟਿੰਗ ਬਹੁਤ ਸੋਹਣੀ, ਬਿਊਟੀਫੁਲ, ਤੇ ਡਿਜ਼ਾਈਨਿੰਗ ਗਲੇ ਤੇ ਤੁਹਾਨੂੰ ਮਿਲ ਰਹੀ ਹੈ। ਠੀਕ ਹੈ, ਬਹੁਤ ਸੋਹਣੀ ਸੋਹਣੀ ਲੇਸਿਸ ਨਾਲ। ਓ ਮਾਈ ਗॉड, ਜਾਮਣੀ ਜਾਮਣੀ। ਲਓ ਜੀ, ਅਗਲਾ ਇਹ ਆ ਗਿਆ, ਡਿਜ਼ਾਈਨ ਚੇਂਜ ਹੋ ਗਿਆ ਹਨਾ?
ਹਾਂਜੀ।
ਹਾਂ, ਚਲੋ ਪ੍ਰਿੰਟ ਚੇਂਜ ਹੋ ਗਿਆ, ਖੋਲਦੇ ਹਾਂ, ਪ੍ਰੋਪਰ ਪ੍ਰਿੰਟ ਦਿਖਾਉਣੇ ਤੁਹਾਨੂੰ। ਆ ਲਓ ਜੀ, ਗਲੇ ਤੇ ਡਿਜ਼ਾਈਨਿੰਗ ਫੁੱਲਾਂ ਵਾਲੀ ਲੇਸ ਨਾਲ ਹੋਈ ਵੀ ਹੈ ਪ੍ਰੋਪਰ। ਠੀਕ ਹੈ, ਪ੍ਰਿੰਟ ਬਹੁਤ ਸਮਾਰਟ ਹੈ। ਨੀਚੇ ਘੇਰੇ ਦੇ ਉੱਤੇ ਵੀ ਇੱਕ ਸਿੰਗਲ ਲਾਈਨ ਮਿਲ ਰਹੀ ਹੈ ਤੁਹਾਨੂੰ। ਇਹ ਤੁਹਾਨੂੰ ਇਹਦੀ ਬਾਟਮ ਮਿਲ ਰਹੀ ਹੈ ਕਾਟਨ ਦੀ, ਠੀਕ ਹੈ, ਲਿਵੀਆ ਕਾਟਨ ਦੀ।
ਕੋਟਨ ਦੇ।
ਤੇ ਇਹਦਾ ਵੀ ਦੁਪੱਟਾ ਮਿਲੂਗਾ ਟੈਬੀ ਦਾ। ਆਹ ਟਾਈ ਡਾਈ, ਬਹੁਤ ਹੀ ਖੂਬਸੂਰਤ ਕਲਰ ਹੀ ਬਹੁਤ ਪਿਆਰਾ ਜਿਹਾ, ਇੰਨੀ ਸੋਹਣੀ ਤੇ ਡਾਈ ਕਰਨੀ ਔਖੀ ਹੈ, ਜਿੰਨਾ ਸੋਹਣਾ ਘੁਲਮੇ ਘੁਲਮੇ ਜਿਹੇ ਕਲਰ ਨੇ।
ਹੂੰ।
ਖੁੱਲਾ ਦੁਪੱਟਾ ਵੱਡੇ ਵਰ ਦਾ ਪੂਰਾ, ਜਿਵੇਂ ਮਰਜ਼ੀ ਸਿਰ ਤੇ ਲਿਓ ਤੁਸੀਂ। ਠੀਕ ਹੈ, ਆ ਲਓ ਜੀ, ਅਗਲਾ ਕਲਰ ਨੋਟ ਕਰ ਲਓ। ਇਹਦੀ ਬਾਟਮ ਆ ਗਈ, ਲਿਵੀਆ ਕਾਟਨ ਦੀ ਬਾਟਮ ਹੋਊਗੀ, ਤੇ ਆ ਇਹਦੀ ਟਾਈ ਡਾਈ ਦਾ ਦੁਪੱਟਾ। ਸਤਾਰਾਂ ਸੌ ਚ ਤੁਹਾਡੇ ਘਰ ਤੱਕ ਪਹੁੰਚਦੇ ਕਰਨੇ ਆ ਅਸੀਂ, ਕੋਈ ਐਕਸਟਰਾ ਸ਼ਿਪਿੰਗ ਨਹੀਂ ਦੇਣੀ ਤੁਸੀਂ, ਕੁਝ ਨਹੀਂ ਕਰਨਾ। ਆ ਲਓ ਜੀ, ਦੇਖੋ, ਸਤਾਰਾਂ ਸੌ ਚ ਪੂਰਾ ਕੰਪਲੀਟ ਸੂਟ, ਕੋਈ ਲੇਸ ਨਹੀਂ ਲਵਾਉਣੀ ਦੁਪੱਟੇ ਨੂੰ, ਕਾਸੇ ਨੂੰ, ਕੁਝ ਨਹੀਂ ਕਰਨਾ, ਸਟਿਚਿੰਗ ਕਰਾਉਣੀ ਹੈ ਤੇ ਪਾਉਣੀ ਹੈ। ਆ ਲਓ ਜੀ, ਅਗਲਾ ਕਲਰ ਇਹ ਵਾਲਾ ਨਵਾਂ ਡਿਜ਼ਾਈਨ ਆ ਗਿਆ, ਖੋਲੀਏ ਫਿਰ।
ਨਵਾਂ ਡਿਜ਼ਾਈਨ ਆ ਗਿਆ। ਹਾਂਜੀ।
ਲਓ ਜੀ, ਇਹਦੇ ਵੀ ਗਲੇ ਤੇ ਇਹਦੀ ਗਲੇ ਤੇ ਡਿਜ਼ਾਈਨਿੰਗ ਡਿਫਰੈਂਟ ਤਰ੍ਹਾਂ ਨਾਲ ਹੋਈ ਵੀ ਹੈ, ਦਿਖਾਉਣੀ ਹੈ ਤੁਹਾਨੂੰ ਪ੍ਰੋਪਰ, ਖੋਲਦੀ ਹਾਂ ਮੈਂ। ਸਭ ਸਭ ਸੂਟਾਂ ਦੀਆਂ ਜਿਹੜੀਆਂ ਸ਼ਰਟਸ ਹੈ ਉਹ ਔਰਗੰਡੀ ਹੈ।
ਹਾਂਜੀ।
ਠੀਕ ਹੈ, ਜਿਸ ਜਿੰਨੀ ਮੈਂ ਪੂਰੀ ਵੀਡੀਓ ਦੇ ਵਿੱਚ ਦਿਖਾਤੀ ਤੁਹਾਨੂੰ। ਲਓ ਜੀ, ਲਓ ਜੀ, ਇਦਾਂ ਤੁਹਾਨੂੰ ਮਿਲੂਗਾ ਇਹ ਗਲੇ ਦੇ ਉੱਤੇ ਡਿਜ਼ਾਈਨ। ਠੀਕ ਹੈ ਜੀ, ਤੇ ਇਹ ਤੁਹਾਨੂੰ ਮਿਲ ਰਿਹਾ ਜੀ ਪ੍ਰਿੰਟ, ਬਹੁਤ ਸਮਾਰਟ ਪ੍ਰਿੰਟ ਨੇ, ਪ੍ਰਿੰਟ ਮਤਲਬ ਚਾਲੂ ਮਾਲ ਨਹੀਂ ਦਿਖਾ ਰਹੇ ਤੁਹਾਨੂੰ, ਐਨ ਏ ਕਲਾਸ ਚੀਜ਼ਾਂ ਗਿਣਵੇਂ ਚੁਣੀਆਂ। ਠੀਕ ਹੈ, ਤੇ ਇਹ ਆ ਗਿਆ ਦਾ ਟੈਬੀ ਦਾ ਦੁਪੱਟਾ। ਜਿੰਨੇ ਸ਼ਰਟ ਦੇ ਵਿੱਚ ਤੁਹਾਨੂੰ ਕਲਰ ਜੇ ਦਿਖ ਰਹੇ ਆ ਨਾ, ਉਹਨੇ ਇਹਦੀ ਟਾਈ ਡਾਈ ਚ ਹੋਏ ਵੇ ਆ।
ਓਨੀ ਟਾਈ ਡਾਈ 'ਚ।
ਲਓ ਦੇਖੋ, ਠੀਕ ਹੈ, ਟੈਬੀ ਦਾ ਦੁਪੱਟਾ ਹੈ ਤੇ ਲੇਸ ਲੱਗੀ ਵੀ ਹੈ ਸਲਵਾਰ ਨਾਲ ਵੀ। ਠੀਕ ਹੈ ਜੀ, ਸਤਾਰਾਂ ਸੌ ਚ ਤੁਹਾਡੇ ਤੱਕ ਪਹੁੰਚ ਜਾਣਾ ਹੈ। ਲਓ ਜੀ, ਲਓ ਜੀ, ਇਹ ਆ ਗਿਆ। ਇਵੇਂ ਇਹਦੇ ਚ ਰੰਗ ਹੋਣਗੇ ਜਿਹੜੇ ਇਹਦੇ ਚ ਪ੍ਰਿੰਟ ਹੈ। ਠੀਕ ਹੈ ਜੀ, ਅਗਲਾ ਇਹ ਆ ਗਿਆ, ਅਨੀਅਨ ਜਿਹਾ ਟਾਈਪ ਕਲਰ ਹੈ। ਹਾਂ, ਤੇ ਇਹਦੇ ਵੀ ਉਵੇਂ ਜਿਵੇਂ ਬਲੂ ਜਿਹਾ ਵੀ ਦਿਖਦਾ ਹੈ, ਹੋਰ ਵੀ ਆ ਦੇਖੋ, ਆਹ ਦੁਪੱਟੇ ਦੇ ਰੰਗ ਹੋਣਗੇ। ਖੋਲਦਾ ਫਿਰ, ਹੁਣ ਖੁੱਲ ਗਿਆ। ਆ ਲਓ, ਠੀਕ ਹੈ, ਟਾਈ ਡਾਈ ਵੀ ਪੂਰੀ ਸੋਹਣੀ। ਤੁਹਾਨੂੰ ਦੱਸਿਆ ਹੀ ਵੀ ਬੇਫਿਕਰ ਹੋ ਕੇ ਤੁਸੀਂ ਚੀਜ਼ ਮੰਗਾਉਣੀ ਹੈ, ਏ ਕਲਾਸ ਚੀਜ਼, ਡਿਜ਼ਾਈਨਰ ਸੂਟ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਪ੍ਰੋਵਾਈਡ ਕਰ ਕਰਾ ਰਹੇ ਹਾਂ ਅਸੀਂ। ਲਓ ਅਗਲਾ, ਠੀਕ ਹੈ, ਲਓ ਪ੍ਰੋਪਰ ਡਿਜ਼ਾਈਨਿੰਗ ਗਲੇ ਤੇ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ। ਅਗਲਾ ਡਿਜ਼ਾਈਨ ਹੈ ਨਾ ਇਹ, ਫਿਰ ਖੋਲਾਂ ਥੋੜਾ ਜਿਹਾ ਹੋਰ।
ਹਾਂਜੀ।
ਲਓ, ਲਓ, ਠੀਕ ਹੈ, ਇਹ ਆ ਗਿਆ ਬਾਟਮ। ਬਾਟਮ ਨੂੰ ਤਾਂ ਲਾਈਨਿੰਗ ਬਿਲਕੁਲ ਵੀ ਨਹੀਂ ਚਾਹੀਦੀ। ਤੁਸੀਂ ਜੇ ਸ਼ਰਟ ਨੂੰ ਲਵਾਓਗੇ ਤਾਂ ਬਾਟਮ ਨੂੰ ਤਾਂ ਬਿਲਕੁਲ ਨਹੀਂ ਲੋੜ ਹੈਗੀ। ਆ ਲਓ, ਦੇਖੋ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ। ਲਓ, ਖੁੱਲਾ ਵੱਡਾ ਐਨ ਚਾਦਰਾਂ ਜਿਹੜੀ ਜਿਹੜੀ ਦੁਪੱਟੇ ਨੇ, ਠੀਕ ਹੈ। ਇੱਕ ਕਲਰ ਇਹ ਮਿਲੂਗਾ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ, ਪ੍ਰੋਪਰ ਕੰਮ। ਲਓ ਜੀ, ਅਗਲਾ ਇਹ ਮਿਲੂਗਾ, ਠੀਕ ਹੈ। ਤੇ ਆ ਜਿਹੜਾ ਤੁਹਾਨੂੰ ਮੈਂ ਲਾਸਟ 'ਚ ਕਿਹਾ ਸੀ ਦਿਖਾਉਂਗੀ, ਉਹਦੇ ਨਾਲ ਦਾ ਹੀ ਹੈ ਜਿਹੜਾ ਸ਼ੁਰੂ 'ਚ ਦਿਖਾਇਆ ਸੀ, ਸਿਰਫ ਲੇਸ ਡਿਜ਼ਾਈਨ ਡਿਫਰੈਂਟ ਹੈ, ਇਸ ਲਈ ਦੋਨੋਂ ਦਿਖਾਤੇ, ਕਿਉਂਕਿ ਕਈ ਵਾਰੀ ਹੁੰਦਾ ਜਦੋਂ ਤੁਸੀਂ ਵੀਡੀਓ 'ਚ ਦਿਖਾਉਂਦੇ ਫਿਰ ਤੁਸੀਂ ਕਹਿੰਦੇ ਵੀ ਉਹ ਵਾਲੀ ਲੇਸ ਹੋਰ ਸੀ, ਇਹ ਹੋਰ ਹੈ। ਫਿਰ ਮੈਂ ਦੂਸਰਾ ਵੀ ਦਿਖਾਤਾ। ਚੀਜ਼ ਸੇਮ ਹੀ ਹੈ, ਬਸ ਲੇਸ ਦਾ ਡਿਜ਼ਾਈਨ ਫਰਕ ਹੈ। ਉਹਦੀ ਲੇਸ ਹੋਰ ਤਰ੍ਹਾਂ ਦੀ ਸੀ, ਇਹਦੀ ਲੇਸ ਹੋਰ ਤਰ੍ਹਾਂ ਦੀ ਹੈ, ਠੀਕ ਹੈ ਜੀ। ਇਹ ਇਹਦਾ ਦੁਪੱਟਾ ਆ ਲਓ, ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਜੀ।
ਹਾਂ
ਲਓ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਵੀ ਵੀਡੀਓ ਕੈਸੀ ਲੱਗੀ।
ਹਾਂ, ਭੇਜ ਭੇਜ ਭੇਜ।
ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ।